ਦੀਵੇ ਦੀਆਂ ਰੁਸ਼ਨਾਈਆਂ ਨੇ ਉਹ ਲੱਖਾਂ ਚਿੜੀਆਂ ਚਹਿਕਦੀਆਂ, ਵਿਹੜੇ ਦੇ ਵਿੱਚ ਖੇਡਣ ਜਦੋਂ ਲੱਗਣ ਕਲੀਆਂ ਮਹਿਕਦੀਆਂ। ਨਿੱਕੇ ਡਰ ਜਦ ਵੱਡੇ ਬਣ ਜਾਣ, ਫਿਰ ਘਬਰਾਉਂਦੀਆਂ ਸਹਿਕਦੀਆਂ, ਮੁੜ ਕੇ ਜਿਹੜੀਆਂ ਕਦੀ ਨਾ ਖੁੱਲਣ, ਰੱਸੀ ਦੀਆਂ ਉਹ ਗੰਢਾਂ ਹੁੰਦੀਆਂ। ਪੁੱਤ ਜੇ ਹੁੰਦੇ ਮਿੱਠੜੇ ਮੇਵੇ, ਧੀਆਂ ਮੋਹ ਦੀਆਂ ਤੰਦਾਂ ਹੁੰਦੀਆਂ। ਉਂਗਲ ਫੜ ਜਿਹਦੀ ਚੱਲਣਾ ਸਿੱਖਣ, ਪਿਓ ਨੂੰ ਹੀ ਸਮਝਣ ਰੱਬ ਉਹ, ਥੋੜੀਆਂ ਖੁਸ਼ੀਆਂ ਨਾਲ ਗੁਜ਼ਾਰਾ ਕਰਕੇ ਹੀ ਜਾਂਦੀਆਂ ਰੱਜ ਉਹ। ਕੱਲ ਨੂੰ ਸਾਡੇ ਕੋਲ ਨਹੀਂ ਹੁੰਦੀਆਂ, ਬੇਸ਼ੱਕ ਕੋਲ ਨੇ ਅੱਜ ਉਹ, ਉਹ ਤੇ ਘੁੰਮਦੀਆਂ ਚੱਕਰੀਆਂ ਨਾ ਕੇ ਇੱਕ ਥਾਂ ਖੜੀਆਂ ਕੰਧਾਂ ਹੁੰਦੀਆਂ। ਪੁੱਤ ਜੇ ਹੁੰਦੇ ਮਿੱਠੜੇ ਮੇਵੇ, ਧੀਆਂ ਮੋਹ ਦੀਆਂ ਤੰਦਾਂ ਹੁੰਦੀਆਂ। ਦੁੱਖ ਵੰਡਣ ਉਹ ਰੱਬ ਤੋਂ ਪਹਿਲਾਂ ਹੀ ਆ ਨੇ ਜਾਂਦੀਆਂ ਮਾਪਿਆਂ ਤੋਂ, ਹੱਥ ਉਹਨਾਂ ਦੇ ਛੁੱਟ ਨਹੀਂ ਪਾਉਂਦੇ ਸੁੱਕੇ ਗਿੱਲੇ ਆਟਿਆਂ ਤੋਂ। ਪਾਪ ਜੇ ਸਾਡੇ ਧੁਲ ਜਾਂਦੇ ਨੇ ਤੀਰਥ ਇਸ਼ਨਾਨ ਤੇ ਨਹਾਤਿਆਂ ਤੋਂ, ਫਿਰ ਦਿਲ ਉਹਦੇ ਵਿੱਚ ਲਾਵੀਂ ਡੁਬਕੀ ਜੋ ਆਪ ਪਵਿੱਤਰ ਗੰਗਾ ਹੁੰਦੀਆਂ। ਪੁੱਤ ਜੇ ਹੁੰਦੇ ਮਿੱਠੜੇ ਮੇਵੇ, ਧੀਆਂ ਮੋਹ ਦੀਆਂ ਤੰਦਾਂ ਹੁੰਦੀਆਂ।